ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ "ਸੂਰਜ ਦੀ ਧੀ" ਦਾ ਅਗਲਾ ਕਾਂਡ 7। ਨਵਿੰਦਰ ਕੌਰ ਤੇ ਉਸ ਦਾ ਪਰਿਵਾਰ ਅਮਰੀਕਾ ਪਰਤ ਗਿਆ। ਜਸਪ੍ਰੀਤ ਉਜਾਗਰ ਨੂੰ ਲੈ ਕੇ ਵਾਪਸ ਆਪਣੇ ਪਿੰਡ ਆ ਗਈ। ਸਾਰਾ ਪਰਿਵਾਰ ਉਜਾਗਰ ਦਾ ਬੜਾ ਸਤਿਕਾਰ ਕਰਦਾ ਰਿਹਾ। ਉਜਾਗਰ ਬਹੁਤਾ ਕਿਸੇ ਨਾਲ ਬੋਲਦਾ ਨਹੀਂ ਸੀ, ਕਿਉਂਕਿ ਉਸ ਦੀ ਮੰਮੀ ਨੇ ਉਸ ਨੂੰ ਬਹੁਤ ਜ਼ੋਰ ਪਾ ਕੇ ਇਹ ਗੱਲ ਸਮਝਾਈ ਸੀ ਕਿ ਉਹ ਬਸ ਜੀ ਹਾਂ ਜਾਂ ਨਹੀਂ ਜੀ ਲੋੜ ਮੁਤਾਬਕ ਬੋਲੇ ਤੇ ਘਰ ਬਾਰੇ ਤੇ ਘਰ ਦੇ ਕਿਸੇ ਵੀ ਮੈਂਬਰ ਬਾਰੇ ਕੁਝ ਨਾ ਬੋਲੇ। ਜਸਪ੍ਰੀਤ ਨਾਲ ਜਦੋਂ ਉਹ ਲੁਧਿਆਣੇ ਕੋਠੀ ਵਿੱਚ ਰਹਿ ਰਿਹਾ ਸੀ, ਉਦੋਂ ਵੀ ਉਹਦੀ ਜ਼ਬਾਨ ਉੱਤੇ ਨਵਿੰਦਰ ਕੌਰ ਕਾਬੂ ਪਾਈ ਰੱਖਦੀ ਸੀ। ਜਸਪ੍ਰੀਤ ਨਾਲ ਉਹ ਗੱਲਾਂ ਜ਼ਰੂਰ ਕਰਦਾ ਸੀ, ਪਰ ਜ਼ਿਆਦਾਤਰ ਉਹ ਉਹਨੂੰ ਇਹੋ ਦੱਸਦਾ ਹੁੰਦਾ ਸੀ ਕਿ ਉਹ ਕਿਵੇਂ ਕੰਮ ਉੱਤੇ ਜਾਂਦਾ ਸੀ ਤੇ ਆਪਣੇ ਕੰਮ ਨੂੰ ਕਿਵੇਂ ਸੰਭਾਲਦਾ ਸੀ ਆਦਿ। ਉਂਝ ਬਾਕੀ ਪਰਿਵਾਰ ਬਾਰੇ ਉਹ ਜ਼ਿਆਦਾਤਰ ਚੁੱਪ ਹੀ ਰਹਿੰਦਾ ਸੀ। ਜੇ ਕਦੇ ਜਸਪ੍ਰੀਤ ਉਸ ਨੂੰ ਕਿਸੇ ਪਰਿਵਾਰਕ ਮੈਂਬਰ ਦੇ ਬਾਰੇ ਪੁੱਛਦੀ ਵੀ, ਤਦ ਉਹ ਇਹੋ ਆਖ ਦਿੰਦਾ, ਸਭ ਚੰਗੇ ਹਨ। ਗੁਰਦੇਵ ਸਿੰਘ ਨੇ ਉਹਨਾਂ ਦੋਨਾਂ ਦੀ ਰਿਹਾਇਸ਼ ਬੈਠਕ ਵਿੱਚ ਕਰ ਦਿੱਤੀ। ਜਸਪ੍ਰੀਤ ਉਸ ਕੋਲ ਦਿਨੇ ਵੀ ਜਾਂਦੀ ਤੇ ਉਸ ਨਾਲ ਕੁਝ ਦੇਰ ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ ਫੇਰ ਆਪਣੇ ਘਰ ਦੇ ਕੰਮ ਵਿੱਚ ਰੁੱਝ ਜਾਂਦੀ। ਨਿੱਕਾ ਚੰਨੀ ਉਸ ਨਾਲ ਤਾਸ਼ ਖੇਡਦਾ ਤੇ ਇੰਜ ਉਹ ਦੋਨੋਂ ਕਾਫੀ ਖੁਸ਼ ਹੋ ਲੈਂਦੇ। ਗੁਰਦੇਵ ਸਿੰਘ ਉਸ ਕੋਲ ਕਦੇ ਆ ਬੈਠਦਾ। ਪਹਿਲਾਂ ਉਹ ਉਸ ਨੂੰ ਇੱਧਰ ਪੰਜਾਬ ਵਿੱਚੋਂ ਵਿਦੇਸ਼ਾਂ ਨੂੰ ਜਾ ਰਹੇ ਨੌਜਵਾਨ ਮੁੰਡੇ ਕੁੜੀਆਂ ਦੀਆਂ ਗੱਲਾਂ ਦੱਸਦਾ ਤੇ ਫਿਰ ਉਸ ਕੋਲੋਂ ਅਮਰੀਕਾ ਦੀਆਂ ਗੱਲਾਂ ਪੁੱਛਦਾ, ਜਿਨ੍ਹਾਂ ਦੇ ਉੱਤਰ ਉਜਾਗਰ ਬਹੁਤ ਸੰਖੇਪ ਸ਼ਬਦਾਂ ਵਿੱਚ ਦੇ ਕੇ ਚੁੱਪ ਕਰ ਜਾਂਦਾ। ਉਸ ਨੂੰ ਸ਼ਰਮਾਕਲ ਸਮਝ ਕੇ ਫਿਰ ਉਸ ਦਾ ਸਰਸਰੀ ਹਾਲਚਾਲ ਪੁੱਛ ਕੇ ਗੁਰਦੇਵ ਸਿੰਘ ਬੈਠਕ ਵਿੱਚੋਂ ਬਾਹਰ ਨਿਕਲ ਆਉਂਦਾ ਤੇ ਫਿਰ ਉਹ ਜਸਪ੍ਰੀਤ ਨੂੰ ਦੱਸਦਾ, ਪ੍ਰਾਹੁਣਾ ਬਹੁਤ ਸਾਊ ਤੇ ਸ਼ਰਮੀਲਾ ਹੈ। ਜਸਪ੍ਰੀਤ ਸੁਣਦੀ ਤੇ ਮੁਸਕਰਾ ਛੱਡਦੀ। ਜਸਪ੍ਰੀਤ ਰਾਤ ਨੂੰ ਉਜਾਗਰ ਨਾਲ ਆਪਣੀ ਡਿਗਰੀ ਬਾਰੇ ਜ਼ਿਆਦਾ ਗੱਲਾਂ ਕਰਦੀ, ਜਿਸ ਬਾਰੇ ਉਹ ਬਹੁਤ ਦਿਲਚਸਪੀ ਨਾਲ ਗੱਲਾਂ ਕਰਦਾ ਤੇ ਜਸਪ੍ਰੀਤ ਨੂੰ ਉਹ ਹਮੇਸ਼ਾ ਇਹ ਅਹਿਸਾਸ ਕਰਵਾਉਂਦਾ ਰਹਿੰਦਾ ਕਿ ਉਹ ਬਹੁਤ ਦਿਮਾਗ ਵਾਲੀ ਸੀ। ਉਹ ਉਸ ਨੂੰ ਦੱਸਦਾ ਉਹ ਆਪ ਕਿਵੇਂ ਹਿਸਾਬ ਵਿੱਚ ਫੇਲ ਹੋ ਜਾਇਆ ਕਰਦਾ ਸੀ। ਉਹ ਹਰ ਰਾਤ ਜਸਪ੍ਰੀਤ ਨੂੰ ਜੱਫੀ ਪਾ ਕੇ ਸੌਂ ਜਾਂਦਾ। ਜਸਪ੍ਰੀਤ ਹੈਰਾਨ ਸੀ ਕਿ ਉਹ ਇਸ ਜੱਫੀ ਤੋਂ ਅੱਗੇ ਕਿਉਂ ਨਹੀਂ ਸੀ ਵਧ ਰਿਹਾ। ਉਂਝ ਉਸ ਦੇ ਬੱਚਿਆਂ ਵਾਲੇ ਪਿਆਰ ਤੋਂ ਬੜੀ ਖੁਸ਼ ਵੀ ਹੁੰਦੀ, ਪਰ ਫਿਰ ਉਹ ਸੋਚਦੀ, ਇੰਜ ਬੱਚਾ ਕਿਵੇਂ ਹੋਵੇਗਾ? ਸ਼ਾਇਦ ਇਹਨੂੰ ਅਜੇ ਸੰਗ ਨੇ ਮਾਰਿਆ ਹੋਵੇ। ਪਰ ਇੰਨੇ ਦਿਨ ਉਹਦੇ ਮਨ ਵਿੱਚ ਕਈ ਵਾਰ ਜਦੋਂ ਬੱਚੇ ਦੀ ਇੱਛਾ ਉੱਠਦੀ, ਉਹਦਾ ਮਨ ਉਹਨੂੰ ਛੇੜਨ ਨੂੰ ਕਰਦਾ, ਪਰ ਉਹ ਫੇਰ ਸੋਚਦੀ, ਨਹੀਂ, ਮੈਂ ਅਜੇ ਡਿਗਰੀ ਕਰਨੀ ਹੈ, ਅਜੇ ਇੰਜ ਹੀ ਠੀਕ ਹੈ। ਪਰ ਉਹਦੇ ਅੰਦਰ ਕਿਤੇ ਇਹ ਤੌਖਲਾ ਰਹਿੰਦਾ ਕਿ ਜੇ ਉਜਾਗਰ ਦਾ ਵਤੀਰਾ ਇੰਜ ਹੀ ਰਿਹਾ ਤਾਂ ਕੀ ਉਹ ਕਦੇ ਮਾਂ ਬਣੇਗੀ ਵੀ ਕਿ ਨਹੀਂ। ਉਸ ਨੂੰ ਪੂਨਮ ਯਾਦ ਆਉਂਦੀ ਜੋ ਹੁਣ ਦੋ ਬੱਚਿਆਂ ਦੀ ਮਾਂ ਬਣ ਚੁੱਕੀ ਸੀ। ਅਜੀਬ ਜਿਹੀ ਕਸ਼ਮਕਸ਼ ਉਸ ਅੰਦਰ ਚੱਲਦੀ ਰਹਿੰਦੀ, ਪਰ ਉਜਾਗਰ ਦੀ ਇਸ ਗੱਲ ਨੂੰ ਉਹ ਆਪਣੇ ਮਨ ਵਿੱਚ ਹੀ ਲੁਕਾਈ ਰੱਖਦੀ ਤੇ ਫੇਰ ਕਦੇ ਕਦਾਈ ਆਪ ਨੂੰ ਹੀ ਉਹ ਆਖਦੀ, ਇਹ ਕਿਹੜੀ ਵੱਡੀ ਗੱਲ ਹੈ, ਤੇ ਆਪਣਾ ਮਨ ਬੱਚੇ ਦੀ ਤਾਂਘ ਵੱਲੋਂ ਹਟਾ ਕੇ MSc ਕਰਨ ਵੱਲ ਲਾ ਲੈਂਦੀ। ਉਜਾਗਰ ਕੁਝ ਹਫ਼ਤੇ ਜਸਪ੍ਰੀਤ ਨਾਲ ਰਿਹਾ। ਉਹਨਾਂ ਦੋਨਾਂ ਨੇ ਆਪਣਾ ਵਿਆਹ ਰਜਿਸਟਰ ਕਰਵਾਇਆ। ਉਜਾਗਰ ਫਿਰ ਆਉਣ ਤੇ ਜਸਪ੍ਰੀਤ ਦੇ ਅਮਰੀਕਨ ਐਮਬੈਸੀ ਵਿੱਚ ਪੇਪਰ ਭਰਨ ਦੀ ਸਲਾਹ ਕਰਕੇ ਵਾਪਸ ਅਮਰੀਕਾ ਚਲਿਆ ਗਿਆ। ਜਸਪ੍ਰੀਤ ਨੇ ਚੰਡੀਗੜ੍ਹ MSc ਵਿੱਚ ਦਾਖਲਾ ਲੈ ਲਿਆ। ਉਸ ਦੀ ਪੜ੍ਹਾਈ ਦਾ ਸਾਰਾ ਖਰਚਾ ਨਵਿੰਦਰ ਕੌਰ ਨੇ ਅਮਰੀਕਾ ਪੁੱਜਣ ਉੱਤੇ ਉਹਨੂੰ ਘੱਲ ਦਿੱਤਾ ਸੀ। ਇਸ ਤੋਂ ਬਿਨਾਂ ਉਂਝ ਵੀ ਥੋੜ੍ਹੇ ਪੈਸੇ ਜਸਪ੍ਰੀਤ ਦੇ ਹੱਥ ਅਮਰੀਕਾ ਨੂੰ ਜਾਣ ਲੱਗੀ ਉਹ ਫੜਾ ਗਈ ਸੀ, ਤਾਂ ਕਿ ਜਸਪ੍ਰੀਤ ਖੁਸ਼ ਰਹੇ ਤੇ ਆਪਣੀ ਡਿਗਰੀ ਕਰਕੇ ਅਮਰੀਕਾ ਜਾਵੇ। ਨਵਿੰਦਰ ਕੌਰ ਦੇ ਮਿੱਠੇ ਸੁਭਾਅ ਤੋਂ ਜਸਪ੍ਰੀਤ ਬਹੁਤ ਖੁਸ਼ ਸੀ, ਕਿਉਂਕਿ ਉਸ ਦੀ ਇੱਕ ਸਹੇਲੀ ਨੇ ਉਸ ਨੂੰ ਦੱਸਿਆ ਸੀ ਕਿ ਬਾਕੀ ਸਭ ਠੀਕ ਸੀ, ਪਰ ਉਸ ਦੀ ਸੱਸ ਬਹੁਤਾ ਹੀ ਟੋਕਾ ਟਕਾਈ ਕਰਦੀ ਰਹਿੰਦੀ ਸੀ ਤੇ ਘਰ ਵਿੱਚ ਲੜਾਈ ਨਾ ਵਧਾਉਣ ਕਰਕੇ ਉਹ ਆਪਣੇ ਘਰ ਵਾਲੇ ਨੂੰ ਉਸ ਦੀ ਮਾਂ ਦੀਆਂ ਸਭ ਗੱਲਾਂ ਨਹੀਂ ਸੀ ਦੱਸਦੀ। ਇਸ ਕਰਕੇ ਜਸਪ੍ਰੀਤ ਸੋਚਦੀ, ਚਲੋ ਇਸ ਗੱਲੋਂ ਤਾਂ ਕੋਈ ਦੁੱਖ ਨਹੀਂ ਹੋਵੇਗਾ। ਇਸ ਤੋਂ ਬਿਨਾਂ ਗੁਰਦੇਵ ਸਿੰਘ ਉਸ ਨੂੰ ਹਮੇਸ਼ਾ ਮਿੱਠੇ ਬਣ ਕੇ ਵਕਤ ਕੱਟਣ ਨੂੰ ਹੀ ਸਭ ਤੋਂ ਵਧੀਆ ਤਰੀਕਾ ਆਖ ਕੇ ਸਮਝਾਉਂਦਾ ਰਹਿੰਦਾ। ਪੁੱਤਰ, ਮੇਰੇ ਮੁਤਾਬਕ ਜਿੱਥੇ ਵੱਡੇ ਟੱਬਰ ਵਿੱਚ ਕੁਝ ਗੱਲਾਂ ਬੁਰੀਆਂ ਲੱਗ ਸਕਦੀਆਂ, ਉੱਥੇ ਵੱਡੇ ਪਰਿਵਾਰ ਵਿੱਚ ਬਹੁਤ ਗੱਲਾਂ ਚੰਗੀਆਂ ਵੀ ਹੁੰਦੀਆਂ। ਜਸਪ੍ਰੀਤ ਸਮਝ ਜਾਂਦੀ ਕਿ ਉਸਦੇ ਪਾਪਾ ਉਸ ਨੂੰ ਦੜ ਵੱਟ ਕੇ ਜਿਉਣ ਦੀ ਸਲਾਹ ਤਦ ਦਿੰਦੇ ਸੀ, ਕਿਉਂਕਿ ਇਸ ਵਿੱਚ ਹੀ ਜ਼ਿਆਦਾ ਸ਼ਾਂਤੀ ਸੀ। ਹੁਣ ਤੱਕ ਜਸਪ੍ਰੀਤ ਨੂੰ ਇਸ ਨਵੇਂ ਪਰਿਵਾਰ ਵਿੱਚ ਕੋਈ ਨੁਕਸ ਨਹੀਂ ਸੀ ਦਿਸਿਆ, ਸਿਰਫ ਆਪਣੇ ਸਹੁਰੇ ਮਿਹਰਬਾਨ ਸਿੰਘ ਤੇ ਦਿਓਰ ਭੁਪਿੰਦਰ ਸਿੰਘ ਦੀ ਅਜੀਬ ਤੱਕਣੀ ਤੋਂ ਬਿਨਾਂ, ਜਿਸ ਬਾਰੇ ਉਹ ਕਦੇ ਆਪ ਹੀ ਆਪਣੇ ਆਪ ਨੂੰ ਸਮਝਾ ਲੈਂਦੀ, ਖਬਰੇ ਇਹਨਾਂ ਲੋਕਾਂ ਦੀ ਇੰਜ ਵੇਖਣ ਦੀ ਆਦਤ ਹੋਵੇ। ਫਿਰ ਉਹ ਪੜ੍ਹਾਈ ਵਿੱਚ ਰੁੱਝ ਗਈ। ਜਾਣ ਤੋਂ ਪਹਿਲਾਂ ਨਵਾਂ ਨਕੋਰ ਗਲੈਕਸੀ ਦਾ ਫੋਨ ਨਵਿੰਦਰ ਕੌਰ ਉਹਨੂੰ ਖਰੀਦ ਕੇ ਦੇ ਗਈ ਸੀ, ਤਾਂ ਕਿ ਉਹ ਉਸ ਨਾਲ ਚੰਗਾ ਸੰਪਰਕ ਬਣਾਈ ਰੱਖੇ। ਉਹ ਨਹੀਂ ਸੀ ਚਾਹੁੰਦੀ ਕਿ ਉਹ ਜਸਪ੍ਰੀਤ ਨਾਲ ਉਸਦੇ ਪਿਓ ਦੇ ਫੋਨ ਉੱਤੇ ਗੱਲ ਕਰੇ। ਜਸਪ੍ਰੀਤ ਵੀ ਖੁਸ਼ ਸੀ ਕਿ ਉਸਦੀ ਸੱਸ ਉਸ ਪ੍ਰਤੀ ਬਹੁਤ ਅਪਣੱਤ ਵਿਖਾ ਰਹੀ ਸੀ। ਹਰ ਹਫ਼ਤੇ ਉਜਾਗਰ ਉਸ ਨੂੰ ਫੋਨ ਕਰਦਾ ਤੇ ਉਸ ਨੂੰ ਪੁੱਛਦਾ, ਜੇ ਤੈਨੂੰ ਪੈਸੇ ਦੀ ਲੋੜ ਹੋਵੇ ਦੱਸ ਮੈਨੂੰ। ਪਰ ਉਸ ਨੂੰ ਅਕਸਰ ਉਹ ਨਾ ਕਰ ਦਿੰਦੀ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਉਸਦੇ ਸਹੁਰੇ ਉਸ ਨੂੰ ਇਹ ਆਖਣ, ਤੇਰੇ ਟੱਬਰ ਦਾ ਖਰਚਾ ਅਸੀਂ ਦੇ ਰਹੇ ਹਾਂ। ਹਰ ਮਹੀਨੇ ਨਵਿੰਦਰ ਕੌਰ ਵੀ ਉਸ ਨੂੰ ਫੋਨ ਕਰਦੀ ਤੇ ਉਸ ਦੀ ਪੜ੍ਹਾਈ ਬਾਰੇ ਪੁੱਛਦੀ। ਇੰਜ ਪਹਿਲਾ ਸਾਲ ਆਰਾਮ ਨਾਲ ਲੰਘਣ ਲੱਗਾ। ਜਦੋਂ ਵੀ ਉਹ ਉਜਾਗਰ ਨਾਲ ਗੱਲ ਕਰਦੀ, ਉਹਨੂੰ ਉਹ ਦੱਸਦਾ, ਸਾਰੇ ਘਰ ਦੇ ਉਸ ਦੀ ਬਹੁਤ ਉਡੀਕ ਕਰ ਰਹੇ ਨੇ। ਕਲਾਸ ਵਿੱਚ ਉਸ ਦੇ ਸੰਪਰਕ ਵਿੱਚ ਇੱਕ ਸਜਾਤਾ ਨਾਂ ਦੀ ਔਰਤ ਆਈ, ਜੋ ਜ਼ਰਾ ਮੈਲੇ ਰੰਗ ਤੇ ਸਧਾਰਨ ਨੈਣ ਨਕਸ਼ ਵਾਲੀ ਸੀ, ਪਰ ਉਸ ਦੀਆਂ ਅੱਖਾਂ ਬੜੀਆਂ ਦਿਲਕਸ਼ ਸਨ। ਉਹ ਅਕਸਰ ਜਸਪ੍ਰੀਤ ਨੂੰ ਆਖਦੀ, ਸੋਹਣੀ ਤਾਂ ਰੱਬ ਨੇ ਨਹੀਂ ਬਣਾਇਆ, ਪਰ ਮੇਰੀਆਂ ਅੱਖਾਂ ਦੀ ਤਾਬ ਬਹੁਤੇ ਮੁੰਡੇ ਨਹੀਂ ਝੱਲ ਸਕੇ ਤੇ ਮੇਰਾ ਪਿਆਰ ਤਾਂ ਇਹਨਾਂ ਅੱਖਾਂ ਉੱਤੇ ਮਾਰੀ ਗਿਆ ਸੀ। ਉਸ ਦੀ ਸੁਣ ਕੇ ਜਸਪ੍ਰੀਤ ਆਖਦੀ, ਕੋਈ ਸ਼ੱਕ ਨਹੀਂ ਕਿ ਤੇਰੀ ਤੱਕਣੀ ਗਜ਼ਬ ਦੀ ਹੈ। ਸੁਜਾਤਾ ਵੀ ਵਿਆਹੀ ਹੋਈ ਸੀ। ਉਸ ਦੇ ਵਿਆਹ ਨੂੰ ਤਕਰੀਬਨ 4 ਸਾਲ ਹੋ ਚੁੱਕੇ ਸਨ, ਪਰ ਉਸ ਦੇ ਬੱਚਾ ਨਹੀਂ ਸੀ ਹੋਇਆ। ਉਸਨੇ ਜਸਪ੍ਰੀਤ ਨੂੰ ਦੱਸਿਆ ਕਿ ਉਸਦੇ ਪਤੀ ਵਿੱਚ ਨੁਕਸ ਤਾਂ ਕੋਈ ਨਹੀਂ ਸੀ, ਪਰ ਉਸਦੇ ਸਪਰਮ ਖਰਾਬ ਸਨ ਤੇ ਉਸਦਾ ਦੇਸੀ ਇਲਾਜ ਵੀ ਚੱਲਦਾ ਆ ਰਿਹਾ ਸੀ, ਪਰ ਅਜੇ ਫਰਕ ਕੋਈ ਨਹੀਂ ਸੀ ਪੈ ਰਿਹਾ। ਸੁਜਾਤਾ ਦੇ ਨਾਲ ਜਸਪ੍ਰੀਤ ਕੋਲ ਦੁਪਹਿਰ ਦੇ ਖਾਣੇ ਵੇਲੇ 15 ਮਿੰਟ ਲਈ ਇੱਕ ਦਿਲਰਾਜ ਨਾਂ ਦਾ ਲੜਕਾ ਆ ਕੇ ਬੈਠ ਜਾਂਦਾ ਸੀ। ਉਹ ਉਹਨੂੰ ਅਕਸਰ ਆਖਦਾ, ਜਸਪ੍ਰੀਤ, ਤੇਰਾ ਦਿਮਾਗ ਵੀ ਕਮਾਲ ਹੈ, ਨਿਊਮੈਰੀਕਲ ਤੂੰ ਕਿਵੇਂ ਮਿੰਟ ਵਿੱਚ ਕੱਢ ਲੈਂਦੀ ਹੈ? ਤੈਨੂੰ ਹਿਸਾਬ ਵਿੱਚ PhD ਕਰਨੀ ਚਾਹੀਦੀ ਹੈ ਤੇ ਇੱਥੇ ਕਿਤੇ ਪ੍ਰੋਫੈਸਰ ਲੱਗ ਜਾਣਾ ਚਾਹੀਦਾ ਹੈ। ਛੱਡ ਅਮਰੀਕਾ ਨੂੰ, ਜੀਜਾ ਜੀ ਆਪੇ ਇੱਧਰ ਆ ਜਾਣਗੇ। ਸੁਜਾਤਾ ਹਲਕਾ ਮੁਸਕਰਾਉਂਦੀ ਤੇ ਜਸਪ੍ਰੀਤ ਹੱਸ ਕੇ ਦਿਲਰਾਜ ਨੂੰ ਟਾਲ ਦਿੰਦੀ। ਉਹ ਖੁਸ਼ ਸੀ ਕਿ ਉਹ ਉਸ ਦੀ ਬਹੁਤ ਇੱਜ਼ਤ ਕਰਦਾ ਸੀ। ਉਹ ਤਿੰਨੋਂ ਅਕਸਰ ਆਮ ਜਿਹੀਆਂ ਗੱਲਾਂ ਕਰਦੇ। ਕਈ ਵਾਰ ਦਿਲਰਾਜ ਨਾਲ ਸੁਜਾਤਾ ਇਕੱਲੀ ਹੀ ਬਾਜ਼ਾਰ ਨੂੰ ਚਲੇ ਜਾਂਦੀ ਸੀ ਤੇ ਜਦੋਂ ਸੁਜਾਤਾ ਜਸਪ੍ਰੀਤ ਦੇ ਬਹੁਤ ਹੀ ਨੇੜੇ ਆ ਗਈ ਤਦ ਉਸਨੇ ਜਸਪ੍ਰੀਤ ਨੂੰ ਦੱਸਿਆ ਕਿ ਦਿਲਰਾਜ ਅਸਲ ਵਿੱਚ ਉਸ ਦਾ ਕਾਲਜ ਤੋਂ ਪ੍ਰੇਮੀ ਸੀ ਤੇ ਪੂਰਾ ਜ਼ੋਰ ਲਾਉਣ ਉੱਤੇ ਉਸ ਦਾ ਉਸ ਨਾਲ ਵਿਆਹ ਨਹੀਂ ਸੀ ਹੋ ਸਕਿਆ, ਕਿਉਂਕਿ ਉਹ ਝੌਰਾਂ ਦਾ ਲੜਕਾ ਸੀ ਤੇ ਸੁਜਾਤਾ ਬ੍ਰਾਹਮਣ ਸੀ। ਜਦੋਂ ਵਿਆਹ ਦੀ ਗੱਲ ਉਸਨੇ ਘਰੇ ਛੇੜੀ ਸੀ ਤਦ ਉਸਦੇ ਪਿਤਾ ਜੀ ਬਹੁਤ ਕ੍ਰੋਧ ਵਿੱਚ ਆ ਗਏ ਸਨ। ਇਸ ਤਰ੍ਹਾਂ ਉਸ ਦਾ ਬਾਹਰ ਨਿਕਲਣਾ ਔਖਾ ਹੋ ਗਿਆ ਸੀ। ਦਿਲਰਾਜ ਆਪਣੀ ਜਾਤ ਕਰਕੇ ਬਹੁਤੀ ਹਿੰਮਤ ਨਹੀਂ ਸੀ ਵਿਖਾ ਸਕਿਆ। ਉਹ ਇੱਕ ਵਾਰ ਸੁਜਾਤਾ ਦੇ ਘਰ ਗਿਆ ਤਾਂ ਸੀ, ਪਰ ਉਹਨੂੰ ਕਾਫੀ ਬੇਇੱਜ਼ਤ ਕਰਕੇ ਘਰੋਂ ਕੱਢ ਦਿੱਤਾ ਗਿਆ ਸੀ। ਫਿਰ ਸੁਜਾਤਾ ਦਾ ਇੱਕ ਬੈਂਕ ਮੈਨੇਜਰ ਨਾਲ ਵਿਆਹ ਕਰ ਦਿੱਤਾ ਗਿਆ ਸੀ। ਜਸਪ੍ਰੀਤ ਨੇ ਉਸ ਦੀ ਕਹਾਣੀ ਸੁਣ ਕੇ ਇਹੋ ਕਿਹਾ, ਜੋ ਹੋਇਆ ਉਹ ਠੀਕ ਹੀ ਹੋਇਆ ਹੈ ਤੇ ਮਾਪਿਆਂ ਨਾਲੋਂ ਟੁੱਟ ਕੇ ਯਾਰੀ ਨਿਭਾਉਣੀ ਬਹੁਤ ਵਾਰ ਬਹੁਤ ਹੀ ਮਹਿੰਗੀ ਤੇ ਦੁਖਦਾਇਕ ਹੋ ਜਾਇਆ ਕਰਦੀ ਹੈ। ਸੁਜਾਤਾ ਬੋਲੀ, ਜ਼ਿੰਦਗੀ ਪਿਆਰ ਨੂੰ ਛੱਡ ਕੇ ਕਿਸੇ ਨਾਲ ਗੁਜ਼ਾਰਨੀ ਬੜੀ ਔਖੀ ਹੈ। ਬਹੁਤ ਲੋਕ ਇੰਜ ਕਰਦੇ ਆ, ਪਰ ਮਨ ਅੰਦਰ ਇੱਕ ਖਲਾਅ ਬਣਿਆ ਹੀ ਰਹਿੰਦਾ ਹੈ ਤੇ ਮੈਂ ਇਹ ਸੁਣਿਆ ਕਿ ਉਹ ਬਾਤ ਤਾਂ ਕਦੇ ਬਣਦੀ ਨਹੀਂ। ਫਿਰ ਇੱਕ ਪਾਸੇ ਪਿਆਰ ਦੀ ਵਫਾ ਨਿਭਾਉਣੀ ਤੇ ਦੂਜੇ ਪਾਸੇ ਪਤੀ ਪ੍ਰਤੀ ਵਫਾ ਸੰਪੂਰਨ ਕਾਇਮ ਰੱਖਣੀ ਸੌਖੀ ਨਹੀਂ। ਬਾਕੀ ਦੋਨੋਂ ਨਾਲ ਤਾਂ ਨਿਭਾਇਆ ਨਹੀਂ ਜਾ ਸਕਦਾ। ਮੈਂ ਸੋਚ ਲਿਆ ਕਿ ਪਤੀ ਨਾਲ ਹੀ ਨਿਭਾਵਾਂਗੀ, ਕਿਉਂਕਿ ਜੋ ਹੋ ਗਿਆ ਬਸ ਹੋ ਗਿਆ। ਫਿਰ ਜਸਪ੍ਰੀਤ ਨੇ ਉਸ ਨੂੰ ਪੁੱਛਿਆ, ਹੁਣ ਦਿਲਰਾਜ ਨੂੰ ਇੰਨਾ ਕਿਉਂ ਮਿਲਦੀ ਏਂ ਤੂੰ? ਕਿਸੇ ਨੇ ਵੇਖ ਲਿਆ ਜਾਂ ਅੱਗੇ ਗੱਲ ਚਲੇਗੀ, ਤੇਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਜਸਪ੍ਰੀਤ ਨੇ ਸਵਾਲ ਦੇ ਨਾਲ ਸਲਾਹ ਦਿੱਤੀ, ਹੁਣ ਵੀ ਕਿਹੜੀ ਵਧੀਆ ਜ਼ਿੰਦਗੀ ਹੈ ਯਾਰ। ਦਿਲਰਾਜ ਦਿਲ ਦਾ ਬਹੁਤ ਚੰਗਾ ਹੈ, ਪਤਾ ਨਹੀਂ ਜਾਤਾਂ ਕਿਉਂ ਬਣਾਈਆਂ। ਜਾਤਾਂ ਨੇ ਜ਼ਹਿਰ ਘੋਲ ਦਿੱਤੀ ਸਾਡੇ ਲੋਕਾਂ ਦੀਆਂ ਜ਼ਿੰਦਗੀਆਂ ਵਿੱਚ। ਕਿਸੇ ਤੰਗ ਦਿਲ ਨੇ ਇੱਕ ਨਿਰੋਲ ਵਹਿਮ ਮਨੁੱਖ ਦੀ ਸਾਈਕੀ ਵਿੱਚ ਭਰ ਦਿੱਤਾ ਹੈ। ਤਾਂ ਅਸਲ ਵਿੱਚ ਇਹ ਕੋਹੜੀ ਜੋ ਸਮਾਜ ਨੂੰ ਕਿਸੇ ਮੰਨੂ ਨਾਂ ਦੇ ਬੰਦੇ ਨੇ ਲਾ ਦਿੱਤਾ ਹੈ। ਸੁਣਿਆ ਕਿ ਬਾਹਰਲੇ ਦੇਸ਼ਾਂ ਵਿੱਚ ਇਹ ਗੰਦਗੀ ਹੈ ਹੀ ਨਹੀਂ। ਕੀ ਭਲਾ ਬਾਹਰਲੇ ਸਮਾਜ ਨਹੀਂ ਚੱਲ ਰਹੇ? ਦਿਲਰਾਜ ਨੇ ਮੇਰੀ ਭਾਵੁਕ ਤੌਰ 'ਤੇ ਬਹੁਤ ਮਦਦ ਕੀਤੀ ਹੈ। ਇਸ ਵਰਗਾ ਦੇਵਤਾ ਕੋਈ ਹੋਰ ਹੋ ਹੀ ਨਹੀਂ ਸਕਦਾ। ਇੱਕ ਗੱਲ ਹੋਰ ਦੱਸਾਂ, ਆ ਬੱਚੇ ਨਾ ਹੋਣ ਦੀ ਨਮੋਸ਼ੀ ਕਾਰਨ ਮੈਂ ਇਸ ਨੂੰ ਇੱਕ ਵਾਰ ਕਿਹਾ ਕਿ ਮੇਰੇ ਨਾਲ ਸੌਂ ਜਾਇਆ ਕਰੇ ਤੇ ਜਦੋਂ ਵੀ ਅਸੀਂ ਸੁੱਤੇ ਮੈਂ ਆਪਣੇ ਸਹੁਰੇ ਘਰ ਚੱਕਰ ਮਾਰ ਆਇਆ ਕਰਾਂਗੀ। ਇੰਜ ਜੇ ਬੱਚਾ ਹੋ ਗਿਆ ਤਾਂ ਘੱਟੋ ਘੱਟ ਇੱਕ ਬੱਚੇ ਦੀ ਘਾਟ ਤਾਂ ਪੂਰੀ ਹੋ ਜਾਵੇਗੀ ਤੇ ਦੂਜਾ ਦਿਲਰਾਜ ਦਾ ਹਿੱਸਾ ਮੇਰੀ ਜ਼ਿੰਦਗੀ ਬਣ ਜਾਵੇਗਾ। ਇਹ ਆਖਦਿਆਂ ਉਸਨੇ ਜਸਪ੍ਰੀਤ ਵੱਲ ਤੱਕਿਆ, ਜੋ ਉਸ ਨੂੰ ਬਹੁਤ ਘੂਰ ਰਹੀ ਸੀ ਤੇ ਉਸ ਦੇ ਮੱਥੇ ਉੱਤੇ ਤਿਉੜੀਆਂ ਵੀ ਆ ਗਈਆਂ ਸਨ। ਸੁਜਾਤਾ ਨੇ ਫਿਰ ਕਿਹਾ, ਪੂਰੀ ਗੱਲ ਤਾਂ ਸੁਣ ਲੈ, ਐਵੇਂ ਘੂਰ ਕੇ ਕਿਉਂ ਵੇਖ ਰਹੀ ਹੈ? ਦਿਲਰਾਜ ਨੇ ਪਤਾ ਮੈਨੂੰ ਕੀ ਕਿਹਾ? ਕਹਿੰਦਾ, ਸੁਜਾਤਾ ਮੈਂ ਸਿੱਖ ਹਾਂ ਤੇ ਵਿਆਹੀ ਔਰਤ ਨਾਲ ਮੈਂ ਨਹੀਂ ਸੌਂ ਸਕਦਾ, ਤੇ ਦੂਸਰਾ ਇਹ ਕਰਤੂਤ ਜੇ ਆਪਾਂ ਕਰ ਬੈਠੇ ਤਾਂ ਤੇਰੀ ਜ਼ਿੰਦਗੀ ਅਤੇ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਸਕਦੀ ਹੈ। ਇਸ ਕਰਕੇ ਅਜਿਹੇ ਖਿਆਲ ਮਨ ਵਿੱਚ ਨਾ ਲਿਆਈਂ ਕਦੇ। ਹੋਰ ਤਰੀਕੇ ਲੱਭ ਬੱਚੇ ਬਾਰੇ ਤੂੰ, ਅੱਜ ਕੱਲ੍ਹ ਬਹੁਤ ਕੁਝ ਹੋ ਸਕਦਾ ਹੈ। ਇਹ ਸੁਣ ਕੇ ਮੈਂ ਕਿਹਾ, ਦਿਲਰਾਜ ਜੇ ਤੂੰ ਇੰਝ ਆਖਦਾ ਫਿਰ ਠੀਕ ਹੈ। ਜਸਪ੍ਰੀਤ, ਹੁਣ ਬਸ ਕੁਝ ਦੇਰ ਰਲ ਕੇ ਬੈਠ ਜਾਈਦਾ, ਹੋਰ ਅਸੀਂ ਕਦੇ ਕੁਝ ਨਹੀਂ ਕਰਦੇ। ਕਿਤੇ ਫਿਲਮ ਇਕੱਠਿਆਂ ਵੇਖ ਲਈਦੀ ਹੈ। ਇਹ ਮੇਰੇ ਤੋਂ ਪਹਿਲਾਂ ਹੀ ਇੱਥੇ ਦਾਖਲਾ ਲੈ ਬੈਠਾ ਸੀ। ਇਹ ਪਹਿਲਾਂ ਕਿਸੇ ਪ੍ਰਾਈਵੇਟ ਸਕੂਲ ਵਿੱਚ ਹਿਸਾਬ ਪੜ੍ਹਾਉਂਦਾ ਸੀ। ਹੋਰ ਸਾਡੇ ਵਿਚਕਾਰ ਕੁਝ ਨਹੀਂ। ਤੂੰ ਨਹੀਂ ਵੇਖਿਆ ਤੈਨੂੰ ਦਿਲਰਾਜ ਕਿੰਨੀ ਇੱਜ਼ਤ ਨਾਲ ਬੁਲਾਉਂਦਾ ਹੈ। ਦਿਲਰਾਜ ਤਾਂ ਹੀਰਾ ਹੈ, ਹੀਰਾ। ਕਾਸ਼ ਇਸ ਨਾਲ ਮੇਰਾ ਵਿਆਹ ਹੋ ਜਾਂਦਾ ਯਾਰ। ਸੁਜਾਤਾ, ਤੂੰ ਆਪਣੇ ਭਾਵਾਂ ਉੱਤੇ ਕਾਬੂ ਰੱਖ, ਤੇਰੇ ਨਾਲੋਂ ਤਾਂ ਦਿਲਰਾਜ ਚੰਗਾ। ਤਾਂ ਵੀ ਕੀ ਜੇ ਬੱਚਾ ਨਹੀਂ ਹੋਇਆ, ਤੁਸੀਂ ਬੱਚਾ ਗੋਦ ਲੈ ਲੈਣਾ ਜੇ ਗੱਲ ਨਾ ਬਣੀ। ਪਰ ਦਿਲਰਾਜ ਦੀ ਮੈਂ ਸਿਫਤ ਕਰਦੀ ਹਾਂ ਕਿ ਉਹ ਇੰਜ ਦੀ ਸੋਚ ਰੱਖਦਾ ਹੈ। ਕੋਈ ਹੋਰ ਮਰਦ ਹੁੰਦਾ ਕਦੇ ਨਾ ਇੰਜ ਤੈਨੂੰ ਸਮਝਾਉਂਦਾ। ਜਸਪ੍ਰੀਤ ਨੇ ਆਪਣੀ ਰਾਏ ਦਿੱਤੀ। ਤਦੇ ਮੈਂ ਉਸ ਨੂੰ ਹੀਰਾ ਆਖਦੀ ਹਾਂ। ਮੈਂ ਬੱਚਾ ਪੈਦਾ ਕਰ ਸਕਦੀ ਹਾਂ ਤੇ ਕਿਸੇ ਤੋਂ ਸਪਰਮ ਲੈ ਕੇ ਅਸੀਂ ਬੱਚਾ ਲੈ ਲਵਾਂਗੇ। ਮਤਲਬ ਮੋਹਨ ਨਾਲ ਸਲਾਹ ਕਰਕੇ ਤੈਨੂੰ ਦੱਸਿਆ ਸੀ ਨਾ ਕਿ ਮੇਰੇ ਪਤੀ ਦਾ ਨਾਮ ਮੋਹਨ ਹੈ? ਹਾਂ ਦੱਸਿਆ ਸੀ। ਇਹ ਵੀ ਖਿਆਲ ਠੀਕ ਹੈ, ਜੇ ਦਿਲਰਾਜ ਹੀ ਸਪਰਮ ਦੇ ਦੇਵੇ ਸਾਨੂੰ ਫਿਰ ਹੋਰ ਵੀ ਚੰਗਾ। ਮੇਰੀ ਗੱਲ ਹੋਈ ਸੀ ਲੈਬੋਰਟਰੀ ਵਾਲੀ ਇੱਕ ਔਰਤ ਨਾਲ ਤੇ ਉਹ ਆਖਦੀ ਸੀ ਕਿ ਸਪਰਮ ਵਾਲੀ ਗੱਲ ਗੁਪਤ ਰਹਿ ਸਕਦੀ ਹੈ। ਇਹ ਸੁਣ ਕੇ ਜਸਪ੍ਰੀਤ ਹੱਸ ਪਈ ਤੇ ਸੁਜਾਤਾ ਵੀ ਹੱਸ ਪਈ। ਸੁਜਾਤਾ ਫਿਰ ਬੋਲੀ, ਤੂੰ ਪਿਆਰ ਨਹੀਂ ਕੀਤਾ ਕਿਸੇ ਨਾਲ ਜਸਪ੍ਰੀਤ? ਕੀਤਾ ਹੈ, ਆਪਣੇ ਪਾਪਾ ਤੇ ਉਹਨਾਂ ਦੀ ਇੱਜ਼ਤ ਨਾਲ।
ਜਸਪ੍ਰੀਤ ਦੀਆਂ ਅੱਖਾਂ ਅੱਗੇ ਉਸ ਦੇ ਪਾਪਾ ਜੀ ਆ ਗਏ ਸਨ। ਤਦੇ ਤੂੰ ਨਹੀਂ ਸਮਝ ਸਕਦੀ ਜੋ ਕੁਝ ਮੈਂ ਆਖਦੀ ਹਾਂ, ਜਸਪ੍ਰੀਤ ਦਾ ਹੱਥ ਘੁੱਟ ਕੇ ਸੁਜਾਤਾ ਬੋਲੀ। ਜਾ ਪਰੇ ਨੀ ਹੀਰੇ, ਆਖ ਕੇ ਜਸਪ੍ਰੀਤ ਹੱਸਣ ਲੱਗ ਪਈ। ਇੰਜ ਉਹ ਗੱਲਾਂ ਕਰਦੀਆਂ ਤੇ ਆਪਣੇ ਦਿਲ ਦੇ ਭਾਵਾਂ ਨੂੰ ਇੱਕ ਦੂਜੇ ਨਾਲ ਸਾਂਝੇ ਕਰਦੀਆਂ। ਪੂਨਮ ਜ਼ਿਆਦਾ ਆਪਣੇ ਬੱਚਿਆਂ ਤੇ ਪਰਿਵਾਰ ਵਿੱਚ ਰੁੱਝ ਗਈ ਸੀ, ਪਰ ਉਹ ਜਸਪ੍ਰੀਤ ਵੱਲੋਂ ਕਦੇ ਮੁੜੀ ਨਹੀਂ ਸੀ। ਉਹਨੇ ਬੜਾ ਜ਼ੋਰ ਲਾਇਆ ਸੀ ਕਿ ਆਸਟ੍ਰੇਲੀਆ ਰਹਿੰਦੇ ਕਿਸੇ ਲੜਕੇ ਦਾ ਰਿਸ਼ਤਾ ਉਹ ਜਸਪ੍ਰੀਤ ਨਾਲ ਕਰਵਾ ਸਕੇ, ਪਰ ਕਿਤੇ ਗੱਲ ਬਣੀ ਨਹੀਂ ਸੀ। ਦਰਅਸਲ ਆਸਟ੍ਰੇਲੀਆ ਜਾ ਕੇ ਵੀ ਪੰਜਾਬੀ ਲੋਕ ਦਾਜ ਨਾਲ ਜੋੜੀ ਇੱਜ਼ਤ ਦੇ ਵਹਿਮ ਵਿੱਚੋਂ ਨਹੀਂ ਸੀ ਨਿਕਲ ਸਕੇ। ਇਸ ਦਾ ਪੂਨਮ ਨੂੰ ਅਹਿਸਾਸ ਹੋ ਗਿਆ ਸੀ। ਉਹ ਕਦੇ ਕਦਾਈ ਉਸ ਨੂੰ ਫੋਨ ਜ਼ਰੂਰ ਕਰ ਲੈਂਦੀ ਸੀ। ਪੂਨਮ ਬਹੁਤ ਖੁਸ਼ ਸੀ ਕਿ ਜਸਪ੍ਰੀਤ ਅਮਰੀਕਾ ਜਾ ਰਹੀ ਸੀ। ਉਂਝ ਉਸ ਨੂੰ ਇਸ ਗੱਲ ਦਾ ਖੇਦ ਸੀ ਕਿ ਉਹ ਰੁੱਝੀ ਹੋਈ ਹੋਣ ਕਰਕੇ ਜਸਪ੍ਰੀਤ ਨੂੰ ਮਿਲਣ ਅਜੇ ਨਹੀਂ ਸੀ ਆ ਸਕਦੀ। ਬੱਚਿਆਂ ਦੀ ਸੰਭਾਲ ਤੋਂ ਬਿਨਾਂ ਉਹ ਕਿਸੇ ਕੰਪਨੀ ਵਿੱਚ ਕੰਮ ਵੀ ਕਰਨ ਲੱਗ ਗਈ ਸੀ। ਪੂਨਮ ਦੀ ਦੂਰੀ ਤੇ ਉਸ ਵੱਲੋਂ ਲਗਾਤਾਰ ਉਸ ਨਾਲ ਨਾ ਜੁੜੇ ਰਹਿਣ ਕਾਰਨ ਜਸਪ੍ਰੀਤ ਸੁਜਾਤਾ ਨਾਲ ਜ਼ਿਆਦਾ ਜੁੜ ਗਈ ਸੀ। ਉਸਨੇ ਸੁਜਾਤਾ ਨੂੰ ਪੂਨਮ ਨਾਲ ਫੋਨ ਉੱਤੇ ਮਿਲਾਇਆ ਵੀ। ਜਦੋਂ ਪੂਨਮ ਦਾ ਜਸਪ੍ਰੀਤ ਨੂੰ ਫੋਨ ਆਉਂਦਾ, ਉਹ ਕਈ ਵਾਰ ਤਿੰਨੋਂ ਸਪੀਕਰ ਫੋਨ ਰਾਹੀਂ ਗੱਲਾਂ ਕਰ ਲੈਂਦੀਆਂ ਸੀ। ਐਨਾ ਨੇੜੇ ਆਉਣ ਉੱਤੇ ਵੀ ਪੂਨਮ ਤੇ ਜਸਪ੍ਰੀਤ ਨੇ ਆਪਣੀਆਂ ਪੁਰਾਣੀਆਂ ਗੱਲਾਂ ਸੁਜਾਤਾ ਨਾਲ ਕਦੇ ਸਾਂਝੀਆਂ ਨਾ ਕੀਤੀਆਂ। ਇੰਜ ਪਹਿਲਾ ਸਾਲ ਪੂਰਾ ਲੰਘ ਗਿਆ ਤੇ ਬਹੁਤ ਹੀ ਚੰਗੇ ਨੰਬਰਾਂ ਨਾਲ ਸੁਜਾਤਾ ਤੇ ਜਸਪ੍ਰੀਤ ਪਾਸ ਹੋ ਗਈਆਂ। ਫਿਰ MSc ਦਾ ਦੂਸਰਾ ਸਾਲ ਸ਼ੁਰੂ ਹੋ ਗਿਆ। ਜਲਰਾਜ ਵੀ ਚੰਗੇ ਨੰਬਰ ਲੈ ਕੇ ਪਾਸ ਹੋ ਗਿਆ। ਬਿਨਾਂ ਨਾਗੇ ਤੋਂ ਹਰ ਹਫ਼ਤੇ ਉਜਾਗਰ ਉਸ ਨੂੰ ਫੋਨ ਕਰਦਾ ਰਿਹਾ ਤੇ ਹਰ ਮਹੀਨੇ ਨਵਿੰਦਰ ਕੌਰ ਉਸ ਨਾਲ ਫੋਨ ਉੱਤੇ ਗੱਲ ਕਰਦੀ ਰਹੀ। ਜਦੋਂ ਉਜਾਗਰ ਉਸ ਨੂੰ ਆਖਦਾ, ਮੰਮੀ ਨਾਲ ਕਰ ਗੱਲ ਲੈ, ਜਾਂ ਆਪਣੇ ਦਿਓਰ ਨਾਲ ਗੱਲ ਕਰ ਲੈ, ਲੈ ਦਰਾਣੀ ਨਾਲ ਕਰ ਗੱਲ, ਲੈ ਡੈਡ ਨਾਲ ਕਰ ਗੱਲ, ਲੈ ਬੱਚਿਆਂ ਨਾਲ ਕਰ ਗੱਲ, ਤਦ ਉਸ ਨੂੰ ਸਮਝ ਇਹ ਨਹੀਂ ਸੀ ਆਉਂਦੀ ਕਿ ਉਹ ਕੀ ਗੱਲ ਕਰੇ। ਪਰ ਉਹ ਉਜਾਗਰ ਨੂੰ ਨਿਰਾਸ਼ ਨਹੀਂ ਸੀ ਕਰਨਾ ਚਾਹੁੰਦੀ। ਉਜਾਗਰ ਉਸ ਪ੍ਰਤੀ ਬਹੁਤ ਹੀ ਚੰਗਾ ਸੀ। ਕਈ ਵਾਰ ਉਹ ਜਸਪ੍ਰੀਤ ਨੂੰ ਆਖਦਾ, ਜਸਪ੍ਰੀਤ, ਮੈਂ ਇਕੱਲਾ ਬਿਸਤਰ ਵਿੱਚ ਪੈਂਦਾ ਨਾ ਤਾਂ ਤੇਰੀ ਯਾਦ ਆ ਜਾਂਦੀ ਹੈ। ਪਹਿਲਾਂ ਮੈਂ 10ਵੀਂ ਤੀਕ ਮੰਮੀ ਨਾਲ ਪਿਆ ਕਰਦਾ ਸੀ, ਫਿਰ ਮੇਰੇ ਨਾਲ ਭੁਪਿੰਦਰ ਪੈਣ ਲੱਗ ਪਿਆ। ਕੁਝ ਚਿਰ ਸੀ ਜਦੋਂ ਵਿਆਹਿਆ ਗਿਆ, ਮੈਨੂੰ ਇਕੱਲਾ ਪੈਣਾ ਪੈਂਦਾ ਸੀ। ਜਦੋਂ ਕਦੇ ਇਕੱਲ ਮਹਿਸੂਸ ਕਰਕੇ ਮੈਂ ਡੈਡ ਪਾਸ ਜਾਂਦਾ ਸੀ, ਤਦ ਉਹ ਆਖਦੇ, ਚੱਲ ਹੁਣ ਆਪਣੇ ਬਿਸਤਰੇ ਵਿੱਚ। ਜਦ ਤੋਂ ਮੈਂ ਤੇਰੇ ਨਾਲ ਪੈਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਇਕੱਲੇ ਸੌਣਾ ਬਹੁਤ ਔਖਾ ਲੱਗਦਾ। ਮੈਂ ਉਡੀਕ ਰਿਹਾ ਕਿ ਕਦ ਤੇਰੀ ਡਿਗਰੀ ਖਤਮ ਹੋਵੇ ਤੇ ਮੈਂ ਤੇਰੇ ਪੇਪਰ ਭਰਨ ਆਵਾਂ, ਮਤਲਬ ਤੈਨੂੰ ਇੱਧਰ ਲੈ ਆਵਾਂ। ਜਸਪ੍ਰੀਤ ਉਸ ਦੀਆਂ ਭੋਲੀਆਂ ਗੱਲਾਂ ਸੁਣ ਕੇ ਮੁਸਕਰਾਉਂਦੀ, ਪਰ ਉਸ ਦੇ ਮੋਹ ਦਾ ਅਹਿਸਾਸ ਕਰਕੇ ਉਹ ਖੁਸ਼ ਵੀ ਬਹੁਤ ਹੁੰਦੀ ਸੀ।
ਦੂਸਰੇ ਸਾਲ ਦੇ ਆਖਰੀ ਪੇਪਰਾਂ ਵਿੱਚ ਅਜੇ 3 ਮਹੀਨੇ ਬਾਕੀ ਸਨ ਕਿ ਉਜਾਗਰ ਪੰਜਾਬ ਆ ਗਿਆ। ਉਹ ਉਸ ਕੋਲ ਫਿਰ 4 ਹਫ਼ਤੇ ਰਿਹਾ। ਉਸ ਨਾਲ ਕਈ ਥਾਵਾਂ ਉੱਤੇ ਘੁੰਮਿਆ ਤੇ ਹਰ ਵਕਤ ਉਸਨੇ ਉਸ ਦਾ ਹੱਥ ਫੜ ਕੇ ਰੱਖਿਆ। ਜਸਪ੍ਰੀਤ ਉਸ ਨੂੰ ਬਹੁਤ ਲੋਕਾਂ ਕੋਲ ਲਿਜਾਣਾ ਨਹੀਂ ਸੀ ਚਾਹੁੰਦੀ ਤੇ ਰਿਸ਼ਤੇਦਾਰਾਂ ਦੇ ਕਹਿਣ ਉੱਤੇ ਵੀ ਉਸ ਨੂੰ ਕਿਸੇ ਰਿਸ਼ਤੇਦਾਰ ਕੋਲ ਲੈ ਕੇ ਨਹੀਂ ਸੀ ਗਈ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਦੀਆਂ ਭੋਲੀਆਂ ਗੱਲਾਂ ਭਾਂਪ ਕੇ ਰਿਸ਼ਤੇਦਾਰਾਂ ਨੇ ਆਖਣਾ ਸ਼ੁਰੂ ਕਰ ਦੇਣਾ ਸੀ ਕਿ ਅਮਰੀਕਾ ਦੇ ਲਾਲਚ ਪਿੱਛੇ ਗੁਰਦੇਵ ਨੇ ਆਪਣੀ ਧੀ ਇੱਕ ਸਿੱਧਰੇ ਲੜਕੇ ਨਾਲ ਵਿਆਹ ਦਿੱਤੀ। ਫਿਰ ਅਮਰੀਕਨ ਐਮਬੈਸੀ ਵਿੱਚ ਪੇਪਰ ਭਰ ਹੋ ਜਾਣ ਤੋਂ ਬਾਅਦ ਅਗਲੇ 2 ਹਫ਼ਤੇ ਉਹ ਸਾਰੇ ਅੰਮ੍ਰਿਤਸਰ, ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਫਿਰ ਰਾਏਪੁਰ ਤੇ ਕਸ਼ਮੀਰ ਘੁੰਮਦੇ ਰਹੇ। ਜਦੋਂ ਉਹ ਘੁੰਮ ਫਿਰ ਕੇ ਵਿਹਲੇ ਹੋ ਗਏ ਤਦ ਉਜਾਗਰ ਨੇ ਚੰਡੀਗੜ੍ਹ ਜਾਣ ਦੀ ਇੱਛਾ ਕੀਤੀ, ਪਰ ਜਸਪ੍ਰੀਤ ਨੇ ਉਸ ਨੂੰ ਟਾਲ ਦਿੱਤਾ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਉੱਥੇ ਸੁਜਾਤਾ ਤੇ ਦਿਲਰਾਜ ਉਹਨੂੰ ਮਿਲਣ। ਭਾਵੇਂ ਸੁਜਾਤਾ ਨੇ ਕਿੰਨਾ ਜ਼ੋਰ ਲਾਇਆ ਸੀ ਕਿ ਉਹ ਆਪਣੇ ਪਤੀ ਨੂੰ ਉਹਦੇ ਤੇ ਦਿਲਰਾਜ ਨਾਲ ਜ਼ਰੂਰ ਮਿਲਾਵੇ। ਜਸਪ੍ਰੀਤ ਆਪਣੀ ਤਕਦੀਰ ਨੂੰ ਕਿਸੇ ਅੱਗੇ ਖੋਲ੍ਹ ਕੇ ਰੱਖਣਾ ਨਹੀਂ ਸੀ ਚਾਹੁੰਦੀ, ਕਿਉਂਕਿ ਉਸ ਦਾ ਇਹ ਮੰਨਣਾ ਸੀ ਕਿ ਆਪਣੇ ਦੁੱਖ ਸੁੱਖ ਆਪੇ ਕੱਟੋ, ਕਿਉਂਕਿ ਅਸਲ ਵਿੱਚ ਕੋਈ ਕਿਸੇ ਦਾ ਨਹੀਂ ਹੁੰਦਾ। ਉਸ ਦੇ ਪਾਪਾ ਨੇ ਉਜਾਗਰ ਬਾਰੇ ਇਹ ਜਾਣ ਲਿਆ ਸੀ ਕਿ ਉਜਾਗਰ ਸਿੱਧਰਾ ਸੀ। ਉਸਨੇ ਇੱਕ ਦਿਨ ਜਸਪ੍ਰੀਤ ਨੂੰ ਇਹੋ ਆਖਿਆ, ਹੈ ਤਾਂ ਪ੍ਰਾਹੁਣਾ ਸਿੱਧਰਾ ਹੀ, ਪਰ ਦਿਲ ਦਾ ਬਹੁਤ ਚੰਗਾ ਹੈ ਪ੍ਰੀਤ। ਉਂਝ ਵੀ ਚਲਾਕ ਬੰਦੇ ਨਾਲੋਂ ਸਿੱਧਰਾ ਬੰਦਾ ਚੰਗਾ ਹੈ। ਚਲਾਕ ਬੰਦੇ ਦੀ ਮਾਰ ਬਹੁਤ ਬੁਰੀ ਹੁੰਦੀ ਹੈ। ਜਵਾਬ ਵਿੱਚ ਜਸਪ੍ਰੀਤ ਆਖਦੀ, ਜੀ ਪਾਪਾ। ਉਹ ਉਜਾਗਰ ਕੋਲੋਂ ਬੱਚੇ ਦੀ ਬਿਆਸ ਵਾਲੀ ਗੱਲ ਨੂੰ ਆਪਣੇ ਅੰਦਰ ਹੀ ਦਫਨ ਕਰ ਦਿੰਦੀ, ਜਿਸ ਬਾਰੇ ਉਸਦੇ ਪਾਪਾ ਨੂੰ ਕੋਈ ਗਿਆਨ ਨਹੀਂ ਸੀ। ਜਿਨ੍ਹਾਂ ਲੋਕਾਂ ਨੂੰ ਉਜਾਗਰ ਪਿੰਡ ਵਿੱਚ ਮਿਲਿਆ, ਉਹਨਾਂ ਨੇ ਉਹਨੂੰ ਬੜਾ ਸਾਊ ਪ੍ਰਾਹੁਣਾ ਹੀ ਆਖਿਆ। ਉਜਾਗਰ ਨੂੰ ਜੋ ਵੀ ਮਿਲਦਾ ਸੀ, ਉਹਨੂੰ ਝੁੱਕ ਕੇ ਉਹ ਸਤਿ ਸ੍ਰੀ ਅਕਾਲ ਬੁਲਾ ਦਿੰਦਾ ਸੀ। ਪਿੰਡ ਵਿੱਚ ਰਹਿੰਦੇ ਸਭ ਲੋਕਾਂ ਜੋ ਜਾਤ ਪਾਤ ਦੀ ਬਿਮਾਰੀ ਦਾ ਅਜੇ ਵੀ ਸ਼ਿਕਾਰ ਸਨ ਨੂੰ ਉਹ ਇੱਕੋ ਜਿਹਾ ਹੀ ਪਿਆਰ ਦਿੰਦਾ ਸੀ, ਜਿਸ ਕਰਕੇ ਐਨੇ ਥੋੜ੍ਹੇ ਵਕਤ ਵਿੱਚ ਹੀ ਪਿੰਡ ਦੇ ਲੋਕ ਉਜਾਗਰ ਨੂੰ ਸਾਊ ਪ੍ਰਾਹੁਣਾ ਆਖਣ ਲੱਗ ਪਏ ਸਨ। ਜਸਪ੍ਰੀਤ ਦੀ ਭੂਆ ਤੇ ਫੁੱਫੜ ਹੋਰਾਂ ਨੇ ਕਈ ਵਾਰ ਮਿਲਣ ਤੋਂ ਬਾਅਦ ਉਜਾਗਰ ਬਾਰੇ ਕੀ ਸੋਚਿਆ ਹੋਵੇਗਾ, ਜਸਪ੍ਰੀਤ ਨੂੰ ਕੋਈ ਪਤਾ ਨਹੀਂ, ਕਿਉਂਕਿ ਉਜਾਗਰ ਬਾਰੇ ਉਹ ਦੋਨੋਂ ਕਦੇ ਕੁਝ ਬੋਲੇ ਨਹੀਂ ਸੀ। ਫਿਰ ਉਜਾਗਰ ਵਾਪਸ ਪਰਤ ਗਿਆ ਤੇ ਜਸਪ੍ਰੀਤ ਪੜ੍ਹਾਈ ਵਿੱਚ ਮਗਨ ਹੋ ਗਈ। ਉਹ ਅਤੇ ਸੁਜਾਤਾ ਖੂਬ ਪੜ੍ਹਦੀਆਂ ਰਹੀਆਂ, ਰਲ ਕੇ ਉਹ ਅਭਿਆਸ ਕਰਦੀਆਂ ਰਹੀਆਂ। ਜਦੋਂ ਸਿਰਫ ਇੱਕ ਮਹੀਨਾ ਪੇਪਰਾਂ ਵਿੱਚ ਰਹਿ ਗਿਆ ਤਾਂ ਜਸਪ੍ਰੀਤ ਨੂੰ ਸੁਜਾਤਾ 15 ਸੈਕਟਰ ਗੋਪਾਲ ਸਵੀਟਸ ਰੈਸਟੋਰੈਂਟ ਲੈ ਗਈ, ਇਹ ਆਖ ਕੇ, ਤੈਨੂੰ ਅੱਜ ਮੈਂ ਪਾਰਟੀ ਦੇਣੀ ਹੈ। ਕਾਹਦੀ? ਇਹ ਉੱਥੇ ਜਾ ਕੇ ਦੱਸਾਂਗੀ। ਡੋਸੇ ਖਾਂਦਿਆਂ ਜਸਪ੍ਰੀਤ ਨੇ ਪੁੱਛਿਆ, ਦੱਸ ਫਿਰ ਗੱਲ ਕੀ ਲਾਡੋ ਰਾਣੀ? ਬਸ ਸੁਣ ਲੈ ਤੇ ਮੇਰੀ ਖੁਸ਼ੀ ਵਿੱਚ ਤੂੰ ਖੁਸ਼ ਹੋ, ਬਾਕੀ ਗੱਲਾਂ ਛੱਡ ਪਰੇ। ਦਿਲਰਾਜ ਦੇ ਸਪਰਮ ਲੈ ਕੇ ਲੈਬੋਰਟਰੀ ਵਾਲਿਆਂ ਮੈਨੂੰ ਪ੍ਰੈਗਨੈਂਟ ਕਰ ਦਿੱਤਾ। ਮੈਂ ਬਹੁਤ ਖੁਸ਼ ਹਾਂ। ਇਸ ਖੁਸ਼ਖਬਰੀ ਨੂੰ ਸੁਣ ਕੇ ਸਾਡੇ ਟੱਬਰ ਦੇ ਸਾਰੇ ਜਣੇ ਖੁਸ਼ ਹਨ।
ਪਰ ਇਸ ਭੇਤ ਦਾ ਪਤਾ ਕਿ ਬੱਚਾ ਦਿਲਰਾਜ ਦਾ ਹੈ, ਸਿਰਫ ਦਿਲਰਾਜ ਦਾ, ਮੈਨੂੰ ਤੇ ਲੈਬੋਰਟਰੀ ਵਾਲਿਆਂ ਨੂੰ ਹੀ ਹੈ। ਹੁਣ ਮੈਨੂੰ ਵੀ ਪਤਾ ਚੱਲ ਗਿਆ। ਜਸਪ੍ਰੀਤ ਮੁਸਕਰਾਈ ਤੇ ਫਿਰ ਆਖਣ ਲੱਗੀ, ਤੂੰ ਵੀ ਆਪਣੀ ਜਿੱਦ ਪੁਗਾ ਹੀ ਲਈ। ਕਈ ਵਾਰ ਮੈਂ ਸੋਚਦੀ ਹਾਂ ਕਿ ਔਰਤ ਇੰਨਾ ਟੇਢਾ ਸੋਚ ਕੇ ਵੀ ਮਨ ਖੁਸ਼ ਕਰ ਲੈਂਦੀ ਹੈ। ਵਧਾਈਆਂ ਨੀ ਨੀ ਹਾਨਣੇ ਵਧਾਈਆਂ, ਜਸਪ੍ਰੀਤ ਨੇ ਮੁਸਕਰਾਉਂਦਿਆਂ ਆਖਿਆ। ਅਸਲ ਵਿੱਚ ਅਸੀਂ ਸਮਝੌਤਿਆਂ ਭਰੀ ਜ਼ਿੰਦਗੀ ਤਾਂ ਜਿਉਂਦੇ ਹਾਂ। ਸਮਝੌਤਿਆਂ ਦੇ ਵੱਖੋ ਵੱਖਰੇ ਰੂਪ ਹੁੰਦੇ ਆ ਜਸਪ੍ਰੀਤ। ਬਸ ਕਿਸੇ ਦੇ ਸਮਝੌਤੇ ਲੋਕਾਂ ਨੂੰ ਬੁਰੇ ਲੱਗਦੇ ਆ ਤੇ ਕਿਸੇ ਦੇ ਨਹੀਂ। ਜੇ ਮੋਹਨ ਠੀਕ ਹੁੰਦਾ ਭਲਾ ਫਿਰ ਮੈਂ ਇੰਜ ਟੇਢਾ ਥੋੜ੍ਹਾ ਸੋਚਣਾ ਸੀ, ਸੁਜਾਤਾ ਨੇ ਸਵਾਲ ਨੁਮਾ ਉੱਤਰ ਦਿੱਤਾ। ਚਲੋ ਸੁਜਾਤਾ, ਤੇਰੀ ਇੱਛਾ ਪੂਰੀ ਹੋਈ, ਮੈਂ ਬਹੁਤ ਖੁਸ਼ ਹਾਂ ਤੇਰੇ ਲਈ। ਤੇ ਇੱਕ ਵਾਰ ਫੇਰ ਵਧਾਈਆਂ। ਕੋਈ ਨਾਮ ਸੋਚ ਲਿਆ? ਹਾਂ, ਨਵਰਾਜ। ਇਸ ਨਾਮ ਉੱਤੇ ਸ਼ੱਕ ਤਾਂ ਨਹੀਂ ਕਰੇਗਾ ਕੋਈ, ਕਿਉਂਕਿ ਤੇਰਾ ਦਿਲਰਾਜ ਨਾਲ ਜ਼ਰਾ ਰੌਲਾ ਪਿਆ ਸੀ। ਨਹੀਂ, ਇਸ ਬਾਰੇ ਮੋਹਨ ਨੂੰ ਮੈਂ ਬਹੁਤ ਦੇਰ ਪਹਿਲਾਂ ਹੀ ਕਿਹਾ ਸੀ ਕਿ ਜੇ ਮੁੰਡਾ ਹੋਇਆ ਤਾਂ ਆਪਾਂ ਨਾਂ ਰੱਖਾਂਗੇ ਨਵਰਾਜ, ਤੇ ਜੇ ਲੜਕੀ ਤਦ ਨਵਰਾਜ ਕੁਮਾਰੀ। ਫਿਰ ਸੁਜਾਤਾ ਆਪ ਹੀ ਹੱਸਣ ਲੱਗ ਪਈ। ਚਲੋ ਠੀਕ ਹੈ ਅੜੀਏ, ਪਰ ਤੈਨੂੰ ਕੀ ਪਤਾ ਲੱਗਿਆ ਕਿ ਇਹ ਬੱਚਾ ਲੜਕਾ ਹੋਵੇਗਾ? ਚੈੱਕ ਤਾਂ ਨਹੀਂ ਕਰਵਾਇਆ ਜਾ ਸਕਦਾ, ਪਰ ਮੈਨੂੰ 99% ਲੜਕੇ ਦੀ ਆਸ ਹੈ, ਕਿਉਂਕਿ ਦਿਲਰਾਜ ਹੋਰਾਂ ਦੇ ਟੱਬਰ ਵਿੱਚ ਲੜਕੀ ਕੋਈ ਹੋਈ ਨਹੀਂ। ਦਿਲਰਾਜ ਦੇ 3 ਭਰਾ ਹੋਰ ਹਨ, ਪਰ ਭੈਣ ਨਹੀਂ। ਇਸ ਦੇ 2 ਭਰਾ ਵਿਆਹੇ ਹੋਏ ਹਨ ਤੇ ਉਹਨਾਂ ਦੇ ਮੁੰਡੇ ਹੀ ਹਨ, ਮਤਲਬ ਕੋਈ ਕੁੜੀ ਹੈ ਹੀ ਨਹੀਂ। ਪਰਮਾਤਮਾ ਤੇਰੀ ਇੱਛਾ ਪੂਰੀ ਕਰੇ, ਸੁਜਾਤਾ ਦਾ ਹੱਥ ਘੁੱਟਦਿਆਂ ਜਸਪ੍ਰੀਤ ਨੇ ਆਖਿਆ। ਸੁਜਾਤਾ ਨੇ ਫਿਰ ਜਸਪ੍ਰੀਤ ਦੀਆਂ ਅੱਖਾਂ ਵਿੱਚ ਅੱਖਾਂ ਮਿਲਾ ਕੇ ਪੁੱਛਿਆ, ਤੇਰਾ ਕਿਵੇਂ ਹੈ? ਬੱਚਾ ਕਦੋਂ ਕਰਨਾ ਹੈ? ਐਵੇਂ ਗੋਲੀਆਂ ਨਾ ਖਾਈ ਜਾਈਂ, ਕਿਉਂਕਿ ਇਹ ਆਖਰ ਨੂੰ ਖਰਾਬ ਹੀ ਕਰਦੀਆਂ। ਜਿੰਨੀ ਜਲਦੀ ਹੋ ਸਕੇ ਬੱਚਾ ਕਰ ਲਵੀਂ। ਜਸਪ੍ਰੀਤ ਦੇ ਮਨ ਵਿੱਚ ਇੱਕ ਵਾਰ ਆਇਆ ਕਿ ਉਹ ਸੁਜਾਤਾ ਨੂੰ ਸੱਚ ਦੱਸ ਦੇਵੇ ਤੇ ਫਿਰ ਉਸਦੇ ਮਨ ਵਿੱਚ ਆਪਣੇ ਭੇਤ ਭਰੇ ਦੁੱਖ ਦਾ ਰੌਲਾ ਨਾ ਪੈਣ ਦੇ ਖਿਆਲ ਆਉਣ ਕਰਕੇ ਉਹਨੇ ਆਪਣੇ ਭੇਦ ਨੂੰ ਭੇਦ ਹੀ ਬਣਾਈ ਰੱਖਿਆ ਤੇ ਉਹ ਬੋਲੀ, ਤੇਰੀ ਗੱਲ ਸਹੀ ਹੈ, ਅਮਰੀਕਾ ਜਾ ਕੇ ਵੇਖਾਂਗੀ ਕਿ ਜਲਦੀ ਹੀ ਬੱਚਾ ਕਰ ਲਈਏ। ਉਂਝ 2 ਬੱਚੇ ਹੋਣੇ ਚਾਹੀਦੇ ਨੇ। ਮੈਂ ਵੀ ਸੋਚਦੀ ਹਾਂ ਕਿ 2 ਸਾਲ ਬਾਅਦ ਇੱਕ ਹੋਰ ਬੱਚਾ ਲਈਏ। ਇਹ ਵੀ ਗੱਲ ਸਹੀ ਹੈ ਤੇਰੀ ਸੁਜਾਤਾ, ਜਸਪ੍ਰੀਤ ਬੋਲੀ। ਖਾ ਪੀ ਕੇ ਉਹ ਵਾਪਸ ਹੋਸਟਲ ਚਲੇ ਗਈਆਂ। ਇਮਤਿਹਾਨ ਸਿਰ ਉੱਤੇ ਸੀ ਅਤੇ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਪੜ੍ਹਾਈ ਆਰੰਭ ਦਿੱਤੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।